ਜਿੱਥੇ ਇੱਕ ਪਾਸੇ ਦੇਸ਼ ਵਿਰੋਧੀ ਤਾਕਤਾਂ ਤੇ ਭੈੜੇ ਅਨਸਰਾਂ ਵੱਲੋਂ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਵਰਗਲਾ ਕੇ ਨਸ਼ਿਆਂ ਵਰਗੀਆਂ ਭਿਆਨਕ ਅਲਾਮਤਾਂ ਲਾ ਕੇ ਬਰਬਾਦ ਕੀਤਾ ਜਾ ਰਿਹਾ ਹੈ, ਤੇ ਉੱਥੇ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਉਦੋਵਾਲੀ ਖੁਰਦ ਦੇ ਨੌਜਵਾਨ ਸੁਲਤਾਨਦੀਪ ਸਿੰਘ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਪਿੰਡ-ਪਿੰਡ ਜਾ ਕੇ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਜੇ ਆਪਾਂ ਸੁਲਤਾਨਦੀਪ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਖੇਤਾਂ ਵਿੱਚ ਫਿਟਨੈਸ ਕਲੱਬ ਖੋਲ੍ਹਿਆ ਹੋਇਆ ਹੈ, ਜਿੱਥੇ ਕਿ ਬੱਚਿਆਂ ਨੂੰ ਸਰੀਰਕ ਪੱਖੋਂ ਫਿੱਟ ਰੱਖਣ ਸੰਬੰਧੀ ਕਸਰਤ ਕਰਾਈ ਜਾਂਦੀ ਹੈ ਤੇ ਉੱਥੇ ਹੀ ਸੁਲਤਾਨਦੀਪ ਸਿੰਘ ਵੱਲੋਂ ਆਪਣੇ ਖਰਚੇ ਤੇ ਖੁਰਾਕ ਵੀ ਦਿੱਤੀ ਜਾਂਦੀ ਹੈ। ਅੱਜ ਪਿੰਡ ਉਦੋਵਾਲੀ ਖੁਰਦ ਵਿਖੇ ਨੌਜਵਾਨ ਸੁਲਤਾਨਦੀਪ ਸਿੰਘ ਵੱਲੋਂ ਪਿੰਡ ਦੇ ਮੋਤਬਰ ਆਗੂਆਂ ਦੀ ਹਾਜ਼ਰੀ ਵਿੱਚ ਵੱਖ-ਵੱਖ ਪਿੰਡਾਂ ਅਤੇ ਕਸਬਿਆਂ ਵਿੱਚੋਂ ਆਏ ਬੱਚਿਆਂ ਦੇ ਪੰਜਾਹ ਮੀਟਰ ਅਤੇ ਸੌ ਮੀਟਰ ਦੌੜ ਮੁਕਾਬਲੇ ਕਰਵਾਏ ਗਏ। ਇਸ ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਸੋਸ਼ਲ ਮੀਡੀਆ ਸਟਾਰ ਪਿੰਕਾ ਜਰਜ ਵੱਲੋਂ ਆਪਣੀ ਟੀਮ ਸਮੇਤ ਸ਼ਿਰਕਤ ਕੀਤੀ। ਸੋਸ਼ਲ ਮੀਡੀਆ ਸਟਾਰ ਪਿੰਕਾ ਜਰਜ ਵੱਲੋਂ ਸੁਲਤਾਨਦੀਪ ਸਿੰਘ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਜੋ ਬੀੜਾ ਇਹਨਾਂ ਨੇ ਨੌਜਵਾਨ ਪਨੀਰੀ ਨੂੰ ਬਚਾਉਣ ਲਈ ਚੁੱਕਿਆ ਹੈ, ਉਸ ਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ ਹੈ, ਕਿਉਂਕਿ ਇਹੋ ਜਿਹੇ ਨੌਜਵਾਨ ਹਰ ਇੱਕ ਪਿੰਡ ਵਿੱਚ ਉੱਠਣੇ ਚਾਹੀਦੇ ਹਨ ਤਾਂ ਕਿ ਪੰਜਾਬ ਵਿੱਚ ਵਗ ਰਹੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਠੱਲ ਪਾਉਣ ਵਾਸਤੇ ਨੌਜਵਾਨ ਬੱਚੀ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਲਈ ਜਾਗਰੂਕ ਕੀਤਾ ਜਾਣਾ ਚਾਹੀਦਾ ਹੈ, ਤਾਂ ਹੀ ਨਸ਼ਿਆਂ ਨੂੰ ਠੱਲ ਪੈ ਸਕਦੀ ਹੈ। ਇਸ ਮੌਕੇ ਦੌੜ ਕੰਪੀਟੀਸ਼ਨ ਵਿੱਚ ਪਹਿਲੇ ਦੂਸਰੇ ਸਥਾਨ ਤੇ ਆਏ ਬੱਚੀ ਬੱਚਿਆਂ ਨੂੰ ਸਾਈਕਲ ਵੰਡੇ ਗਏ ਤੇ ਉੱਥੇ ਹੀ ਦੌੜ ਕੰਪੀਟੀਸ਼ਨ ਵਿੱਚ ਹਿੱਸਾ ਲੈਣ ਵਾਲੇ ਸਾਰੇ ਬੱਚਿਆਂ ਨੂੰ ਮੈਡਲਾਂ ਨਾਲ ਸਨਮਾਨਿਤ ਕੀਤਾ। ਇਸ ਮੌਕੇ ਸੁਲਤਾਨਦੀਪ ਫਿਟਨੈਸ ਕਲੱਬ ਵੱਲੋਂ ਆਏ ਹੋਏ ਸੋਸ਼ਲ ਮੀਡੀਆ ਸਟਾਰ ਟੀਮ ਨੂੰ ਗੁਰੂ ਘਰ ਦੀ ਬਖਸ਼ਿਸ਼, ਸਰਪਾਊ ਸਾਹਿਬ ਅਤੇ ਟਰੋਫੀਆਂ ਨਾਲ ਸਨਮਾਨਿਤ ਕੀਤਾ ਗਿਆ। Bureau report, all Punjab news.
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ।
ਪੈਂਤੀ, ਛੱਤੀ, ਤੀਹ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅੜਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਛਪੰਜਾ, ਸਤਵੰਜਾ, ਉਨਾਹਠ, ਤਰੇਹਠ, ਚੌਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਉਣੱਤੀ, ਅਠਾਈ, ਸਤਾਈ, ਛੱਬੀ, ਪੱਚੀ, ਚੌਵੀ, ਤੇਈ, ਬਾਈ, ਇੱਕੀ, ਵੀਹ, ਉੱਨੀ, ਅਠਾਰਾਂ, ਸਤਾਰਾਂ, ਸੋਲਾਂ, ਪੰਦਰਾਂ, ਚੌਦਾਂ, ਤੇਰਾਂ, ਬਾਰਾਂ, ਗਿਆਰਾਂ, ਦਸ, ਸੱਤ, ਪੰਜ, ਚਾਰ, ਤਿੰਨ, ਦੋ, ਇੱਕ।
ਅੱਜ ਆਪਣੇ ਕੋਲ ਪਿੰਕਾ ਵੀਰ ਆਇਆ ਜੋ ਜੋ ਵੀਰ ਮਾਲਵੇ ਦਾ ਰਹਿਣ ਵਾਲਾ ਵਾ। ਤੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਸੋਸ਼ਲ ਮੀਡੀਆ ਤੇ ਵੇਖਿਆ ਹੋਣਾ, ਵੀਰ ਪਿੰਡ ਪਿੰਡ ਜਾ ਕੇ ਇਵੈਂਟ ਕਰਦੇ ਆ। ਅੱਜ ਆਪਣੇ ਪਿੰਡ ਇਵੈਂਟ ਹੀ ਤੇ ਬੜਾ ਜ਼ਿਆਦਾ ਮਤਲਬ ਕਿ ਮੋਟੀਵੇਸ਼ਨ ਹੋਏ ਆ। ਜਿੱਦਾਂ ਤੁਹਾਨੂੰ ਨਾਲੇ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਆਪਾਂ ਛੋਟੇ ਛੋਟੇ ਬੱਚਿਆਂ ਦਾ ਵਰਕਆਊਟ ਕਰਾਈਦਾ ਵਾ, ਤੇ ਇਸ ਕਰਕੇ ਵੀਰ ਇੱਥੇ ਪਹੁੰਚੇ। ਸਾਰੀ ਸੰਗਤਾਂ ਨਾਲ ਵੇਖਦੇ ਆ। ਧੰਨਵਾਦ।
ਅੱਜ ਜੋ ਆਪਣਾ ਦੌੜਾਂ ਲਵਾਈਆਂ ਗਈਆਂ ਨੇ ਸੌ ਮੀਟਰ, ਪੰਜਾਹ ਮੀਟਰ, ਬੱਚਿਆਂ ਨੂੰ ਸਾਈਕਲ ਵੰਡੇ ਗਏ।
ਹਾਂਜੀ, ਬਾਕੀ ਜਿਹੜੇ ਬੱਚੇ ਵੀ ਅੱਜ ਫਸਟ ਆਏ, ਸੈਕਿੰਡ ਆਏ, ਥਰਡ ਆਏ ਆ, ਉਹਨਾਂ ਨੂੰ ਸਾਈਕਲ ਦਿੱਤੇ ਗਏ ਆ ਤੇ ਜਿਹੜੇ ਛੋਟੇ ਬੱਚੇ ਉਹਨਾਂ ਦਾ ਮਨ ਵੀ ਨਹੀਂ ਤੋੜਿਆ ਗਿਆ, ਮੈਡਲ ਨਾਲ ਸਨਮਾਨ ਕੀਤਾ ਗਿਆ ਵਾ। ਤੇ ਜਿਹੜੇ ਬੱਚੇ ਮਤਲਬ ਜਿਹੜੇ ਬੱਚਿਆਂ ਨੇ ਭਾਗ ਲਿਆ ਵਾ ਇਸ ਕੰਪੀਟੀਸ਼ਨ 'ਚ, ਉਹਨਾਂ ਨੂੰ ਵੀ ਬੂਟ ਦਿੱਤੇ ਗਏ ਆ, ਕਿਸੇ ਨੂੰ ਵੀ ਖਾਲੀ ਨਹੀਂ ਮੋੜਿਆ ਗਿਆ।
ਲੱਗਦਾ ਜਿਸ ਤਰ੍ਹਾਂ ਤੁਸੀਂ ਉਪਰਾਲਾ ਕੀਤਾ ਨਵੀਂ ਪਨੀਰੀ ਨੂੰ ਬਚਾਉਣ ਲਈ, ਖਾਸ ਕਰਕੇ ਜੋ ਬੱਚੇ ਨਸ਼ਿਆਂ ਦੇ ਵਿੱਚ ਡੁੱਬਦੇ ਸੀ ਬਚਾਉਣ ਲਈ, ਲੱਗਦਾ ਹੋਰ ਤੁਹਾਡੇ ਵਰਗੇ ਹੋਰ ਨੌਜਵਾਨਾਂ ਨੂੰ ਵੀ ਪਿੰਡਾਂ 'ਚ ਉੱਠਣਾ ਚਾਹੀਦਾ।
ਹਾਂਜੀ ਹਾਂਜੀ, ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਵੀਰ ਪਿੰਡ ਪਿੰਡ ਵਿੱਚ ਉੱਠੋ ਤੇ ਆਪਦੇ ਬੱਚਿਆਂ ਨੂੰ ਇਕੱਠਿਆਂ ਕਰਕੇ ਵਰਕਆਊਟ ਕਰਾਓ ਤਾਂ ਕਿ ਨਸ਼ਿਆਂ ਤੋਂ ਬਚ ਸਕਣ। ਬਸ।
ਬਹੁਤ ਵਧੀਆ ਉਪਰਾਲਾ ਲੱਗਿਆ। ਬੱਚੇ ਕੋਰੇ ਕਾਗਜ਼ ਨੇ, ਤੇ ਜਿਹੜੇ ਮਰਜ਼ੀ ਰੰਗ 'ਚ ਰੰਗ ਦੋ ਇਹਨਾਂ ਨੂੰ, ਮਿਹਨਤ ਕਰ ਰਹੇ ਆ ਬੱਚੇ, ਚੰਗੇ ਪਾਸੇ ਲੱਗਣਗੇ।
ਲੱਗਦਾ ਜਿਸ ਤਰ੍ਹਾਂ ਇਸ ਨੌਜਵਾਨ ਨੇ ਉਪਰਾਲਾ ਕੀਤਾ, ਹਰ ਪਿੰਡ 'ਚ ਉਪਰਾਲਾ, ਇਹ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ।
ਬਹੁਤ ਜ਼ਰੂਰੀ ਆ, ਹਰ ਪਿੰਡ 'ਚ ਉਪਰਾਲਾ ਹੋਣਾ ਇਹ ਬਹੁਤ ਜ਼ਰੂਰੀ ਆ।
ਹਾਂਜੀ ਵੀਰ ਜੀ, ਇੱਥੇ ਬਹੁਤ ਵਧੀਆ ਅੱਜ ਜਿਹੜਾ ਪਿੰਡ ਉਦੋਵਾਲੀ ਖੁਰਦ ਵਿਖੇ ਜਿਹੜਾ ਇੱਕ ਬੜਾ ਪਿਆਰਾ ਜਿਹਾ ਸਮਾਗਮ ਇਹਨਾਂ ਵੀਰਾਂ ਵੱਲੋਂ, ਸਾਡਾ ਬੜਾ ਪਿਆਰਾ ਬੱਚਾ ਸੁਲਤਾਨਦੀਪ ਸਿੰਘ, ਜਿਨ੍ਹਾਂ ਵੱਲੋਂ ਬੜਾ ਹੀ ਸੋਹਣਾ ਇੱਕ ਸਮਾਗਮ ਜਿਹੜਾ ਰਚਿਆ ਗਿਆ, ਜਿੱਥੇ ਪਿੰਕਾ ਜਰਗ ਜੀ ਆਏ ਨੇ ਔਰ ਬੱਚਿਆਂ ਨੂੰ ਬੜੀ ਵੱਡੀ ਇੱਕ ਮੋਟੀਵੇਸ਼ਨ ਮਿਲਦੀ ਹੈ ਜੀ। ਬੱਚੇ ਅ, ਜਿਵੇਂ ਵੀਰ ਜੀ ਨੇ ਦੱਸਿਆ ਵੀ ਇੱਕ ਅ, ਕ- ਕੱਚੀ ਮਿੱਟੀ ਨੇ, ਇਹਨੂੰ ਜਿਸ ਤਰੀਕੇ ਨਾਲ ਮਰਜ਼ੀ ਅਸੀਂ ਜਿੱਧਰ ਨੂੰ ਮਰਜ਼ੀ ਢਾਲ ਸਕਦੇ ਹਾਂ। ਸੋ ਐਸੇ ਉਪਰਾਲੇ ਜਿਹੜੇ ਮੈਂ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਆ। ਸੋ ਅਸੀਂ ਵੀ ਜਿੱਥੇ ਸਾਡਾ ਸਾਥ ਬਣਦਾ, ਯੂਥ ਪਾਵਰ ਗਰੁੱਪ ਡੇਰਾ ਬਾਬਾ ਨਾਨਕ ਵੱਲੋਂ ਸਮੁੱਚੀ ਰਾਜਾ ਉਦੋਵਾਲੀ ਟੀਮ ਦੀ ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਜੀਓ ਜਾਨ ਦੇ ਉੱਤੋਂ ਕਿ ਜਿੱਥੇ ਜਿੱਥੇ ਵੀ ਸਾਨੂੰ ਇਹ ਇਹ ਚੀਜ਼ਾਂ ਮਿਲਦੀਆਂ, ਬੱਚੇ ਨੂੰ ਮੋਟੀਵੇਟ ਕਰਨ ਵਾਸਤੇ ਸਾਨੂੰ ਜਾਣਾ ਪਵੇ, ਅਸੀਂ ਜਾਣ ਨੂੰ ਤਿਆਰ ਹਾਂ। ਔਰ ਸਾਰੇ ਅ, ਸਾਨੂੰ ਬੜਾ ਮਾਣ ਹੈ, ਫਖਰ ਹੈ ਪਿੰਡ ਉਦੋਵਾਲੀ ਤੇ, ਔਰ ਸਾਰੇ ਬੱਚੇ ਜਿਹੜੇ ਆ ਬਹੁਤ ਹੀ ਤਰੀਕੇ ਨਾਲ ਬੱਚੇ ਜਿਹੜੇ ਇੱਕ ਵਧੀਆ ਤਰੀਕੇ ਦੇ ਨਾਲ ਅੱਗੇ ਆ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਚੰਗੀਆਂ ਸੰਭਾਵਨਾਵਾਂ ਨੇ। ਜਿੱਥੇ ਤੱਕ ਇਹ ਬੱਚਿਆਂ ਦਾ ਮੈਂ ਸਵਾਲ ਕਰਾਂ ਕਿ ਬਹੁਤ ਚੰਗੀਆਂ ਸੰਭਾਵਨਾਵਾਂ ਕਿ ਬੱਚੇ ਚੰਗੀ ਲਾਈਨ ਦੇ ਵਿੱਚ ਅੱਗੇ ਜਾਣਗੇ।
ਲੱਗਦਾ ਇਹੋ ਜਿਹੇ ਇਵੈਂਟ ਹਰ ਇੱਕ ਪਿੰਡ 'ਚ ਹੋਣੇ ਚਾਹੀਦੇ ਨੇ।
ਹਾਂਜੀ ਬਿਲਕੁਲ ਜੀ, ਅਵੇਅਰਨੈਸ ਹੋਣੀ ਚਾਹੀਦੀ ਹੈ। ਜਿੱਥੋਂ ਤੱਕ ਆਪਾਂ ਵੇਖਦੇ ਹਾਂ ਜੀ, ਅਵੇਅਰਨੈਸ ਦੀ ਜ਼ਿਆਦਾ ਕਮੀ ਹੈ ਜੀ। ਬੱਚੇ ਜ਼ਿਆਦਾ ਅ, ਜਦੋਂ ਵੀ ਬੱਚਾ, ਤੁਹਾਨੂੰ ਮੈਂ ਹੁਣੇ ਗੱਲ ਕਹਿ ਕੇ ਹਟਿਆ ਕਿ ਕੋਰੀ ਮਿੱਟੀ ਹੈ, ਜਦੋਂ ਬੱਚੇ ਨੂੰ ਅਸੀਂ ਬਚਪਨ ਦੇ ਵਿੱਚੋਂ ਤੋਰ ਕੇ ਵੇਖੋ, ਬੱਚਾ ਆਪਾਂ ਛੋਟੀ ਜਿਹੀ ਇੱਕ ਗੱਲ ਮੈਂ ਤੁਹਾਨੂੰ ਉਦਾਹਰਨ ਸਾਂਝੀ ਕਰਦਾ ਕਿ ਬੱਚਾ ਘਰ ਪਿਓ ਨੂੰ ਸ਼ਰਾਬ ਪੀਂਦਿਆਂ ਵੇਖੇਗਾ, ਬੱਚਾ ਉਹਦੀ ਕਾਪੀ ਕਰੇਗਾ, ਹਨਾ? ਬੱਚਾ ਕਿਸੇ ਵੀ ਤਰੀਕੇ ਨਾਲ ਬੱਚਾ ਆਪਣੇ ਮਾਂ-ਬਾਪ ਨੂੰ ਵੇਖੇਗਾ ਜਾਂ ਆਪਣੇ ਗੁਆਂਢ ਦੇ ਬੰਦੇ ਨੂੰ ਵੇਖੇਗਾ ਜਾਂ ਕਿਸੇ ਹਾਈ ਲੈਵਲ ਦਾ ਬੰਦਾ ਕੋਈ ਗਲਤ ਕੰਮ ਕਰੇਗਾ, ਉਹ ਉਹਦੀ ਕਾਪੀ ਕਰੇਗਾ। ਤੁਸੀਂ ਜਿਸ ਤਰ੍ਹਾਂ ਵੇਖਿਆ ਪਿੱਛੇ ਆਪਾਂ YouTube ਦੇ ਉੱਤੇ ਆਪਾਂ ਛੋਟੀ ਛੋਟੀ ਰੀਲਾਂ ਦੇ ਵਿੱਚ ਵੇਖਦੇ, ਉਹ ਬੱਚੇ ਕਾਪੀ ਕਰਦੇ ਆ ਨਾ। ਸੋ ਜਦੋਂ ਬੱਚੇ ਨੂੰ ਇਹੋ ਜਿਹੀ ਜਗ੍ਹਾ ਮਿਲਦੀ ਹੈ, ਬੱਚਾ ਇਹੋ ਜਿਹੀ ਜਗ੍ਹਾ ਨੂੰ ਕਾਪੀ ਕਰਦਾ ਹੈ, ਸੋ ਮੈਂ ਕਹਿੰਦਾ ਕਿ ਕਮਾਲ ਹੈ, ਬੱਚਾ ਕਾਪੀ ਕਰਦਾ ਹੈ, ਬੜਾ ਬੜੀ ਚੰਗੀ ਗੱਲ ਹੈ, ਹੋਣਾ ਵੀ ਚਾਹੀਦਾ। ਔਰ ਬੱਚੇ ਇਹੋ ਜਿਹੇ ਸਮਾਗਮ, ਇਹੋ ਜਿਹੇ ਜਿਹੜੇ ਉਪਰਾਲੇ ਨੇ, ਇਹ ਬਹੁਤ ਵਧੀਆ ਸਮਾਜ ਨੂੰ ਦੇਣ ਨੇ।